ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਪੰਜਾਬ ਵਿੱਚ ਭਾਰੀ ਮੀਂਹ ਜਾਰੀ ਹੈ। ਪਠਾਨਕੋਟ ਤੋਂ ਜਲੰਧਰ ਲਈ ਜਾਣ ਵਾਲੀਆਂ ਸਾਰੀਆਂ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ ਹੈ। ਪਠਾਨਕੋਟ ਵਿੱਚ ਪ੍ਰਵੇਸ਼ ਕਰਨ ਲਈ ਚੱਕੀ ਦਰਿਆ ਤੇ ਬਣੇ ਇੱਕ ਪੁਲ ਨੂੰ ਵੀ ਸੋਮਵਾਰ ਦੀ ਸ਼ਾਮ ਤੋਂ ਬੰਦ ਕਰ ਦਿੱਤਾ ਗਿਆ ਹੈ। ਆਓ ਜਾਣਦੇ ਹਾਂ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੀਆਂ ਸੀਮਾਵਾਂ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹਿਆਂ ਦਾ ਹਾਲ। ਪੰਜਾਬ ਦੇ ਇਸ ਉੱਤਰੀ ਹਿੱਸੇ ਵਿੱਚ ਅਗਲੇ ਦਿਨਾਂ ਵਿੱਚ ਕੀ ਉਤਾਰ ਚੜ੍ਹਾਅ ਹੋਣ ਵਾਲਾ ਹੈ, ਸਮਝਦੇ ਹਾਂ ਇਸ ਰਿਪੋਰਟ ਵਿੱਚ। ਅੱਜ ਮੇਰਾ ਪੰਜਾਬ ਵਿੱਚ ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੀ। ਇਸ ਵੇਲੇ ਪੰਜਾਬ ਦਾ ਮੌਸਮ ਬਹੁਤ ਜ਼ਿਆਦਾ ਵਿਗੜਿਆ ਹੋਇਆ ਹੈ। ਇਸ ਮੌਸਮ ਦਾ ਅਸਰ ਪੰਜਾਬ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਪਠਾਨਕੋਟ, ਹੁਸ਼ਿਆਰਪੁਰ ਅਤੇ ਗੁਰਦਾਸਪੁਰ ਤੇ ਪੈ ਰਿਹਾ ਹੈ, ਉੱਥੇ ਪੰਜਾਬ ਤੋਂ ਜੰਮੂ ਕਸ਼ਮੀਰ ਲਈ ਆਉਣ ਜਾਣ ਦਾ ਰਸਤਾ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ। ਅੱਜ ਜਾਣਦੇ ਹਾਂ ਪਠਾਨਕੋਟ ਤੋਂ ਹਿਮਾਚਲ ਪ੍ਰਦੇਸ਼ ਦੀ ਐਂਟਰੀ ਤੇ ਬਣੇ ਚੱਕੀ ਪੁਲ ਦੀ ਹਾਲਤ ਕੀ ਹੈ। ਜਲੰਧਰ ਤੋਂ ਪਠਾਨਕੋਟ ਵਿੱਚ ਦਾਖਲ ਹੋਣ ਲਈ ਬਣੇ ਦੂਜੇ ਚੱਕੀ ਪੁਲ ਦੀ ਮੌਜੂਦਾ ਸਥਿਤੀ ਕੀ ਹੈ। ਪਠਾਨਕੋਟ ਤੋਂ ਰੇਲ ਗੱਡੀਆਂ ਜਲੰਧਰ ਦਿੱਲੀ ਰਵਾਨਾ ਹੋਣ ਲਈ ਜਿਸ ਚੱਕੀ ਪੁਲ ਤੋਂ ਗੁਜ਼ਰਦੀਆਂ ਹਨ, ਉਸ ਪੁਲ ਦਾ ਭਵਿੱਖ ਕੀ ਹੈ। ਇਸ ਵੇਲੇ ਪਠਾਨਕੋਟ ਤੋਂ ਪੰਜਾਬ ਨੂੰ ਹਿਮਾਚਲ ਨਾਲ ਕਨੈਕਟ ਕਰਨ ਵਾਲੇ ਚੱਕੀ ਪੁਲ, ਜਲੰਧਰ ਨੂੰ ਪਠਾਨਕੋਟ ਨਾਲ ਕਨੈਕਟ ਕਰਨ ਵਾਲੇ ਦੂਜੇ ਚੱਕੀ ਪੁਲ ਅਤੇ ਪਠਾਨਕੋਟ ਜਲੰਧਰ ਦਿੱਲੀ ਰੇਲਵੇ ਟਰੈਕ ਨੂੰ ਚੱਕੀ ਦਰਿਆ ਤੋਂ ਕਨੈਕਟ ਕਰਨ ਵਾਲੇ ਵੱਖਰੇ ਵੱਖਰੇ ਚੱਕੀ ਪੁਲਾਂ ਦੀ ਹਾਲਤ ਕੀ ਹੈ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਕਿ ਹੁਣ ਜਲੰਧਰ ਪਠਾਨਕੋਟ ਤੋਂ ਜੰਮੂ ਕਸ਼ਮੀਰ ਵਿੱਚ ਦਾਖਲ ਹੋਣ ਲਈ ਕਲੀਅਰ ਹੋ ਰਹੇ ਸੜਕ ਮਾਰਗ ਅਤੇ ਪਠਾਨਕੋਟ ਤੋਂ ਹਿਮਾਚਲ ਪ੍ਰਦੇਸ਼ ਵਿੱਚ ਦਾਖਲ ਹੋਣ ਵਾਲੇ ਸੜਕ ਮਾਰਗ ਦੀ। ਆਓ ਸਭ ਤੋਂ ਪਹਿਲਾਂ ਜਾਣਦੇ ਹਾਂ ਮੌਸਮ ਦਾ ਹਾਲ। ਮੈਟਰੋਲੋਜੀਕਲ ਡਿਪਾਰਟਮੈਂਟ ਦੇ ਡਾਇਰੈਕਟਰ ਸੁਰਿੰਦਰਪਾਲ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅੱਜ ਭਾਵ ਛੱਬੀ ਅਗਸਤ ਨੂੰ ਵੀ ਪੰਜਾਬ ਵਿੱਚ ਭਾਰੀ ਬਰਸਾਤ ਹੋਵੇਗੀ। ਇਸ ਬਰਸਾਤ ਦਾ ਪੰਜਾਬ ਦੇ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਦੇ ਨਾਲ-ਨਾਲ ਅੰਮ੍ਰਿਤਸਰ ਅਤੇ ਜਲੰਧਰ ਤੇ ਸਭ ਤੋਂ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ। ਪੰਜਾਬ ਦੇ ਦੂਸਰੇ ਪਾਸੇ ਸੰਗਰੂਰ ਅਤੇ ਬਠਿੰਡਾ ਵਿੱਚ ਵੀ ਬਰਸਾਤ ਹੋਣ ਦੀ ਸੰਭਾਵਨਾ ਹੈ। ਪਰ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੀਆਂ ਹੱਦਾਂ ਨਾਲ ਲੱਗਦੇ ਪੰਜਾਬ ਦੇ ਇਲਾਕਿਆਂ ਦੀ, ਇਸ ਲਈ ਕਲੀਅਰ ਕਰਦੇ ਹਾਂ ਕਿ ਮੈਟਰੋਲੋਜੀਕਲ ਡਿਪਾਰਟਮੈਂਟ ਦਾ ਅਨੁਮਾਨ ਹੈ ਕਿ ਇਹਨਾਂ ਇਲਾਕਿਆਂ ਵਿੱਚ ਸਤਾਈ ਤੇ ਅਠਾਈ ਅਗਸਤ ਨੂੰ ਜਿੱਥੇ ਬਰਸਾਤ ਵਿੱਚ ਥੋੜੀ ਰਾਹਤ ਮਿਲੇਗੀ, ਉੱਥੇ ਉਨੱਤੀ ਅਤੇ ਤੀਹ ਅਗਸਤ ਨੂੰ ਫਿਰ ਭਾਰੀ ਤੋਂ ਬਹੁਤ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਡਿਪਾਰਟਮੈਂਟ ਦਾ ਕਹਿਣਾ ਹੈ ਕਿ ਮੀਂਹ ਪੈਣ ਦਾ ਇਹ ਸਿਲਸਿਲਾ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਵੀ ਜਾਰੀ ਰਹੇਗਾ। ਦੋਸਤੋ, ਇਸ ਵੇਲੇ ਪੂਰੇ ਪੰਜਾਬ ਦੀਆਂ ਨਿਗਾਹਾਂ ਪਠਾਨਕੋਟ ਤੇ ਲੱਗੀਆਂ ਹੋਈਆਂ ਹਨ। ਪੰਜਾਬ ਦੇ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ ਜਲੰਧਰ ਤੋਂ ਪਠਾਨਕੋਟ ਐਂਟਰੀ ਵੇਲੇ ਜਿਸ ਚੱਕੀ ਪੁਲ ਤੋਂ ਬੱਸਾਂ, ਟਰੱਕ, ਟਰਾਲੇ ਵਰਗੀਆਂ ਭਾਰੀ ਗੱਡੀਆਂ ਗੁਜ਼ਰਦੀਆਂ ਹਨ, ਉਹਦੀ ਹੁਣ ਹਾਲਤ ਕੀ ਹੈ। ਬੀਤੇ ਕੱਲ ਇਸ ਪੁਲ ਤੋਂ ਭਾਰੀ ਗੱਡੀਆਂ ਦੇ ਆਉਣ ਜਾਣ ਤੇ ਰੋਕ ਲਗਾ ਦਿੱਤੀ ਗਈ ਸੀ।
ਇਸ ਲਈ ਪਠਾਨਕੋਟ ਜਾਣ ਵਾਲੀਆਂ ਬੱਸਾਂ, ਟਰੱਕਾਂ ਨੂੰ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਸਥਿਤ ਮੁਕੇਰੀਆਂ ਤੋਂ ਵਾਇਆ ਗੁਰਦਾਸਪੁਰ ਹੁੰਦੇ ਹੋਏ ਪਠਾਨਕੋਟ ਵਿੱਚ ਦਾਖਲ ਕਰਾਇਆ ਗਿਆ ਸੀ। ਅਜਿਹਾ ਇਸ ਲਈ ਕੀਤਾ ਗਿਆ ਸੀ ਕਿਉਂਕਿ ਚੱਕੀ ਦਰਿਆ ਤੇ ਬਣਿਆ ਇੱਕ ਪੁਰਾਣਾ ਪੁਲ ਜਿੱਥੇ ਬੀਤੇ ਕੱਲ ਦੀ ਸਵੇਰ ਪਾਣੀ ਵਿੱਚ ਵਹਿ ਗਿਆ ਸੀ, ਉੱਥੇ ਨਵੇਂ ਬਣੇ ਪੁਲਾਂ ਦੇ ਪਿੱਲਰਾਂ ਤੇ ਵੀ ਬਰਸਾਤੀ ਪਾਣੀ ਦਾ ਅਸਰ ਮਹਿਕਮਿਆਂ ਵੱਲੋਂ ਨਿਰੀਖਣ ਕੀਤਾ ਗਿਆ ਸੀ। ਇਸ ਲਈ ਦਿਨ ਭਰ ਇਹਨਾਂ ਪੁਲਾਂ ਤੋਂ ਭਾਰੀ ਗੱਡੀਆਂ ਦੇ ਆਉਣ ਜਾਣ ਤੇ ਰੋਕ ਲਗਾ ਕੇ ਰੱਖੀ ਗਈ ਸੀ, ਜਦੋਂ ਕਿ ਦੁਪਹੀਆ ਵਾਹਨ ਅਤੇ ਕਾਰਾਂ ਨੂੰ ਇਹਨਾਂ ਪੁਲਾਂ ਦੇ ਆਉਣ ਜਾਣ ਦੀ ਆਗਿਆ ਸੀ। ਸੋਮਵਾਰ ਦੀ ਦੇਰ ਸ਼ਾਮ ਜਾਂਚ ਪੜਤਾਲ ਤੋਂ ਬਾਅਦ ਜਲੰਧਰ ਤੋਂ ਪਠਾਨਕੋਟ ਵੱਲ ਆ ਰਹੇ ਇੱਕ ਨਵੇਂ ਚੱਕੀ ਪੁਲ ਨੂੰ ਜਿੱਥੇ ਬੰਦ ਕਰ ਦਿੱਤਾ ਗਿਆ, ਉੱਥੇ ਬੀਤੇ ਕੱਲ ਸ਼ਾਮ ਸੱਤ ਵਜੇ ਤੋਂ ਬਾਅਦ ਇਸ ਦਰਿਆ ਤੇ ਬਣੇ ਦੂਸਰੇ ਪੁਲ ਨੂੰ ਲਾਂਘੇ ਲਈ ਖੋਲ੍ਹ ਦਿੱਤਾ ਗਿਆ। ਕਹਿਣ ਤੋਂ ਭਾਵ ਇਹ ਹੋਇਆ ਕਿ ਪਠਾਨਕੋਟ ਦੀ ਐਂਟਰੀ ਵੇਲੇ ਜਲੰਧਰ ਤੋਂ ਆਉਣ ਤੇ ਜਾਣ ਵਾਸਤੇ ਦੋ ਪੁਲ ਬਣੇ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਪੁਲ ਨੂੰ ਜਿੱਥੇ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ, ਉੱਥੇ ਦੂਸਰੇ ਪੁਲ ਨੂੰ ਅੱਜ ਆਉਣ ਜਾਣ ਲਈ ਖੋਲ੍ਹ ਦਿੱਤਾ ਗਿਆ ਹੈ। ਇਸ ਪ੍ਰਕਾਰ ਹੁਣ ਇੱਕੋ ਪੁਲ ਨੂੰ ਹੀ ਸਾਰੀ ਟ੍ਰੈਫਿਕ ਪਠਾਨਕੋਟ ਆਉਣ ਅਤੇ ਪਠਾਨਕੋਟ ਤੋਂ ਜਾਣ ਲਈ ਇਸਤੇਮਾਲ ਕਰ ਰਹੀ ਹੈ। ਠੀਕ ਇਸੇ ਤਰ੍ਹਾਂ ਹੀ ਕੱਲ ਦਿਨ ਭਰ ਜਿੱਥੇ ਪਠਾਨਕੋਟ ਦੇ ਮਾਧੋਪੁਰ ਤੋਂ ਜੰਮੂ ਕਸ਼ਮੀਰ ਦੇ ਲਖਨਪੁਰ ਤੱਕ ਟ੍ਰੈਫਿਕ ਅਪ ਡਾਊਨ ਬੰਦ ਰਿਹਾ, ਉੱਥੇ ਬੀਤੇ ਕੱਲ ਦੇਰ ਸ਼ਾਮ ਇਸ ਰਸਤੇ ਨੂੰ ਵੀ ਕਲੀਅਰ ਕਰ ਦਿੱਤਾ ਗਿਆ। ਪਠਾਨਕੋਟ ਤੋਂ ਜੰਮੂ ਕਸ਼ਮੀਰ ਲਈ ਐਮਰਜੈਂਸੀ ਟ੍ਰੈਫਿਕ ਸਰਹੱਦੀ ਪਿੰਡਾਂ ਵਿੱਚੋਂ ਲੰਘਾਈ ਜਾ ਰਹੀ ਸੀ। ਨੈਸ਼ਨਲ ਹਾਈਵੇ ਤੇ ਇਹ ਟ੍ਰੈਫਿਕ ਇਸ ਕਰਕੇ ਬੰਦ ਕੀਤੀ ਗਈ ਸੀ ਕਿਉਂਕਿ ਜੰਮੂ ਕਸ਼ਮੀਰ ਦੇ ਕਠੂਆ ਦੇ ਨੇੜੇ ਸਹਾਰ ਖੱਡ ਵਿੱਚ ਬਣਿਆ ਇੱਕ ਪੁਰਾਣਾ ਪੁਲ ਜਿੱਥੇ ਬਰਸਾਤੀ ਪਾਣੀ ਵਿੱਚ ਡਿੱਗ ਗਿਆ ਸੀ, ਉੱਥੇ ਨਵੇਂ ਬਣੇ ਪੁਲਾਂ ਦੀ ਜਾਂਚ ਮਹਿਕਮੇ ਨੇ ਦਿਨ ਭਰ ਕੀਤੀ। ਬੀਤੇ ਕੱਲ ਸ਼ਾਮ ਦੇ ਵਕਤ ਜਦੋਂ ਮੀਂਹ ਘਟਣ ਨਾਲ ਪਾਣੀ ਦਾ ਵਹਾਅ ਕਮਜ਼ੋਰ ਹੋਇਆ ਤਾਂ ਪਾਇਆ ਗਿਆ ਕਿ ਸਹਾਰ ਖੱਡ ਤੇ ਬਣੇ ਪੁਲਾਂ ਦੇ ਪਿੱਲਰ ਪੂਰੀ ਤਰ੍ਹਾਂ ਸੁਰੱਖਿਅਤ ਹਨ। ਇੱਥੇ ਜ਼ਿਕਰਯੋਗ ਹੈ ਕਿ ਪਠਾਨਕੋਟ ਦੇ ਮਾਧੋਪੁਰ ਨੂੰ ਜੰਮੂ ਕਸ਼ਮੀਰ ਦੇ ਲਖਨਪੁਰ ਨਾਲ ਜੋੜਨ ਵਾਲੇ ਰਾਵੀ ਦਰਿਆ ਦੇ ਪੁਲ ਪੂਰੀ ਤਰ੍ਹਾਂ ਸੁਰੱਖਿਅਤ ਹਨ। ਇਸ ਪ੍ਰਕਾਰ ਜਿੱਥੇ ਜਲੰਧਰ ਪਠਾਨਕੋਟ ਜੰਮੂ ਦੀ ਟ੍ਰੈਫਿਕ ਅੱਜ ਸੁਚਾਰੂ ਤੌਰ ਤੇ ਸ਼ੁਰੂ ਹੋ ਚੁੱਕੀ ਹੈ, ਉੱਥੇ ਪਠਾਨਕੋਟ ਤੋਂ ਹਿਮਾਚਲ ਪ੍ਰਦੇਸ਼ ਦੀ ਐਂਟਰੀ ਵੀ ਇੱਕਦਮ ਨਾਰਮਲ ਹੈ। ਕਈ ਮੀਡੀਆ ਰਿਪੋਰਟਸ ਵਿੱਚ ਇਹ ਦੱਸਿਆ ਗਿਆ ਹੈ ਕਿ ਪਠਾਨਕੋਟ ਤੋਂ ਪੰਜਾਬ ਨੂੰ ਹਿਮਾਚਲ ਨਾਲ ਜੋੜਨ ਵਾਲੇ ਚੱਕੀ ਪੁਲ ਦੀ ਹਾਲਤ ਖਸਤਾ ਹੈ, ਇਸ ਲਈ ਹਿਮਾਚਲ ਪ੍ਰਦੇਸ਼ ਦੀ ਐਂਟਰੀ ਵੀ ਮੀਂਹ ਕਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਹੈ। Nabz Punjab Di ਆਪਣੇ ਦਰਸ਼ਕਾਂ ਨਾਲ ਇਹ ਤੱਥ ਸਾਂਝਾ ਕਰਨਾ ਚਾਹੇਗਾ ਕਿ ਪਠਾਨਕੋਟ ਤੋਂ ਤਕਰੀਬਨ ਪੰਦਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਹਿਮਾਚਲ ਪ੍ਰਦੇਸ਼ ਦੀ ਤਹਿਸੀਲ ਨੂਰਪੁਰ ਵਿੱਚ ਬਣੇ ਚੱਕੀ ਦਰਿਆ ਦੇ ਪੁਲ ਪੂਰੀ ਤਰ੍ਹਾਂ ਸੁਰੱਖਿਅਤ ਹਨ। ਪਠਾਨਕੋਟ ਦੇ ਇਸ ਪਾਸੇ ਚੱਕੀ ਦਰਿਆ ਤੇ ਬਣੇ ਪੁਲ ਤਿੰਨ ਸਾਲ ਪਹਿਲਾਂ ਢਹਿ ਗਿਆ ਸੀ। ਇਸ ਤੋਂ ਬਾਅਦ ਇੱਥੇ ਦਰਿਆ ਤੇ ਨੈਰੋਗੇਜ ਰੇਲਵੇ ਟਰੈਕ ਤੇ ਲਾਂਘੇ ਲਈ ਬਣਾਏ ਗਏ ਪੁਲ ਦੇ ਪਿੱਲਰ ਵੀ ਪਾਣੀ ਦੇ ਵਹਾਅ ਵਿੱਚ ਡਿੱਗ ਗਏ ਸਨ।
ਸੜਕ ਮਾਰਗ ਲਈ National Highway Authorities of India ਵੱਲੋਂ ਬਣਾਇਆ ਗਿਆ ਪੁਲ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਹੈ ਅਤੇ ਉਸ ਪੁਲ ਤੋਂ ਟ੍ਰੈਫਿਕ ਆਮ ਦੀ ਤਰ੍ਹਾਂ ਗੁਜ਼ਰ ਰਹੀ ਹੈ। ਰੇਲਵੇ ਦਾ ਟੁੱਟ ਚੁੱਕਾ ਪੁਲ ਵੀ ਹੁਣ ਤਿੰਨ ਸਾਲਾਂ ਦੀ ਕੜੀ ਮਿਹਨਤ ਤੋਂ ਬਾਅਦ ਬਣ ਕੇ ਤਿਆਰ ਹੋ ਚੁੱਕਾ ਹੈ। ਇਹਨਾਂ ਦੋਵੇਂ ਪੁਲਾਂ ਦੀ ਸੁਰੱਖਿਆ ਵਾਸਤੇ ਬਣਾਈ ਗਈ ਰਿਟੇਨਿੰਗ ਵਾਲ ਇਸ ਵੇਲੇ ਕਿਸੇ ਸੁਰੱਖਿਆ ਕਵਚ ਤੋਂ ਘੱਟ ਨਹੀਂ ਹੈ। ਹਿਮਾਚਲ ਸਰਕਾਰ ਨੇ ਇਹਨਾਂ ਦੋਵੇਂ ਪੁਲਾਂ ਦੀ ਸੁਰੱਖਿਆ ਲਈ ਡਬਲ ਰਿਟੇਨਿੰਗ ਵਾਲ ਬਣਾਈ ਹੋਈ ਹੈ। ਇਸ ਰਿਟੇਨਿੰਗ ਵਾਲ ਦੀਆਂ ਦੋ ਲੇਅਰ ਹਨ। ਭਾਰੀ ਮੀਂਹ ਪੈਣ ਅਤੇ ਹੜ੍ਹ ਵਰਗੀ ਹਾਲਤ ਹੋ ਜਾਣ ਦੇ ਬਾਵਜੂਦ ਇਸ ਵਾਰ ਚੱਕੀ ਦਰਿਆ ਦੇ ਇਸ ਪਾਸੇ ਰੇਲਵੇ ਅਤੇ ਰੋਡ ਦੇ ਪੁਲਾਂ ਨੂੰ ਇਸ ਲਈ ਵੀ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਰਿਟੇਨਿੰਗ ਵਾਲ ਦੀ ਪਹਿਲੀ ਲੇਅਰ ਨੇ ਹੀ ਹੜ੍ਹਾਂ ਦਾ ਪ੍ਰਭਾਵ ਆਪਣੇ ਉੱਤੇ ਲੈ ਲਿਆ। ਇਸ ਰਿਟੇਨਿੰਗ ਵਾਲ ਦੀ ਦੂਸਰੀ ਲੇਅਰ ਪੂਰੀ ਤਰ੍ਹਾਂ ਸੁਰੱਖਿਅਤ ਹੈ। ਰੇਲਵੇ ਅਤੇ ਸੜਕ ਵਾਲੇ ਪੁਲ ਤੀਸਰੇ ਨੰਬਰ ਤੇ ਆਉਂਦੇ ਹਨ। ਇਹਨਾਂ ਪੁਲਾਂ ਤੱਕ ਮੀਂਹ ਅਤੇ ਹੜ੍ਹ ਦਾ ਕੋਈ ਅਸਰ ਨਹੀਂ ਪਿਆ ਹੈ। Nabz Punjab Di ਮਹਿਸੂਸ ਕਰਦਾ ਹੈ ਕਿ ਜਿਸ ਪ੍ਰਕਾਰ ਹਿਮਾਚਲ ਵਾਲੀ ਸਾਈਡ ਤੇ ਦੋਹਰੀ ਲੇਅਰ ਵਾਲੀ ਰਿਟੇਨਿੰਗ ਵਾਲ ਦੀ ਸੁਰੱਖਿਆ ਕਵਚ ਬਣਾਇਆ ਗਿਆ ਹੈ, ਠੀਕ ਉਸੇ ਤਰ੍ਹਾਂ ਦੀ ਸੁਰੱਖਿਆ ਦੀਵਾਰ ਪਠਾਨਕੋਟ ਦੇ ਚੱਕੀ ਦਰਿਆ ਵਿੱਚ ਵੀ ਬਣਾਇਆ ਜਾਣਾ ਮੌਕੇ ਦੀ ਲੋੜ ਹੈ। ਰਹੀ ਗੱਲ ਪਠਾਨਕੋਟ ਜਲੰਧਰ ਦਿੱਲੀ ਰੇਲ ਲਾਈਨ ਦੀਆਂ ਗੱਡੀਆਂ ਦੇ ਅਪ ਡਾਊਨ ਲਈ ਬਣਾਏ ਗਏ ਚੱਕੀ ਦਰਿਆ ਦੇ ਸਪੈਸ਼ਲ ਪੁਲਾਂ ਦੀ, ਤਾਂ ਇੱਥੇ ਅਸੀਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਸਮਝਦੇ ਹਾਂ ਕਿ ਇਹਨਾਂ ਪੁਲਾਂ ਤੇ ਰੇਲ ਗੱਡੀਆਂ ਪਿਛਲੇ ਇੱਕ ਸਾਲ ਤੋਂ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਲੰਘਾਈਆਂ ਜਾ ਰਹੀਆਂ ਹਨ। ਕਈ ਰਿਪੋਰਟਾਂ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਹੋ ਰਹੀ ਬਰਸਾਤ ਅਤੇ ਚੱਕੀ ਦਰਿਆ ਵਿੱਚ ਆਏ ਹੜ੍ਹਾਂ ਕਰਕੇ ਰੇਲ ਗੱਡੀਆਂ ਦੀ ਰਫ਼ਤਾਰ ਨੂੰ ਪਿਛਲੇ ਕੁਝ ਦਿਨਾਂ ਤੋਂ ਘਟਾਇਆ ਗਿਆ ਹੈ। ਰੇਲਵੇ ਨੇ ਇਹ ਕਦਮ ਇਹਤਿਆਤ ਵਜੋਂ ਪਿਛਲੇ ਇੱਕ ਸਾਲ ਤੋਂ ਹੀ ਉਠਾਇਆ ਹੋਇਆ ਹੈ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਰੇਲਵੇ ਦੇ ਇਹਨਾਂ ਪੁਲਾਂ ਥੱਲਿਓਂ ਆਏ ਦਿਨ ਮਿੱਟੀ ਨੂੰ ਢਾਹ ਲੱਗਦੀ ਰਹਿੰਦੀ ਹੈ। ਰੇਲਵੇ ਨੇ ਚੌਕਸੀ ਵਰਤਦੇ ਹੋਏ ਇਹਨਾਂ ਪੁਲਾਂ ਦੀ ਨਿਗਰਾਨੀ ਵਿੱਚ ਚੌਵੀ ਘੰਟੇ ਸ਼ੁਰੂ ਕਰ ਦਿੱਤੀ ਹੋਈ ਹੈ। ਅਸੀਂ ਰੇਲਵੇ ਦੇ ਇਹਨਾਂ ਪੁਲਾਂ ਨੂੰ ਇਸ ਤਰੀਕੇ ਨਾਲ ਵੀ ਸਮਝ ਸਕਦੇ ਹਾਂ ਕਿ ਮੰਨ ਲਓ ਰੇਲਵੇ ਦੇ ਚੱਕੀ ਦਰਿਆ ਤੇ ਬਣੇ ਪੁਲ ਸੌ ਮੀਟਰ ਲੰਬੇ ਹਨ ਅਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਹ ਪੁਲ ਦਰਿਆ ਦੇ ਦੋਨਾਂ ਪਾਸੇ ਪਝੱਤਰ ਪਝੱਤਰ ਮੀਟਰ ਪਹਿਲਾਂ ਤੋਂ ਹੀ ਫਾਲਤੂ ਬਣਾਏ ਹੋਏ ਹਨ। ਇਸ ਲਈ ਦਰਿਆ ਦੇ ਕੰਢਿਆਂ ਤੋਂ ਅਗਰ ਮਿੱਟੀ ਨੂੰ ਥੋੜਾ ਬਹੁਤ ਖੋਰਾ ਲੱਗ ਵੀ ਜਾਂਦਾ ਹੈ ਤਾਂ ਉਸ ਦਾ ਰੇਲ ਗੱਡੀਆਂ ਦੇ ਲਾਂਘੇ ਤੇ ਕੋਈ ਬਹੁਤ ਜ਼ਿਆਦਾ ਮਾੜਾ ਅਸਰ ਨਹੀਂ ਪੈਂਦਾ ਹੈ। ਬਾਵਜੂਦ ਇਸ ਦੇ ਰੇਲਵੇ ਨੇ ਇਹਤਿਆਤ ਵਰਤਦੇ ਹੋਏ ਪਠਾਨਕੋਟ ਸਾਈਡ ਤੋਂ ਜਲੰਧਰ ਦਿੱਲੀ ਨੂੰ ਜਾਣ ਵਾਲੀਆਂ ਚੱਕੀ ਦਰਿਆ ਤੇ ਬਣੇ ਰੇਲਵੇ ਪੁਲ ਤੋਂ ਰੇਲ ਗੱਡੀਆਂ ਦਾ ਲਾਂਘਾ ਅੱਜ ਤੁਰੰਤ ਪ੍ਰਭਾਵ ਤੋਂ ਬੰਦ ਕਰ ਦਿੱਤਾ ਗਿਆ ਹੈ। ਅਜਿਹਾ ਇਸ ਲਈ ਕੀਤਾ ਗਿਆ ਹੈ ਕਿਉਂਕਿ ਚੱਕੀ ਦਰਿਆ ਵਿੱਚ ਜ਼ਰੂਰਤ ਤੋਂ ਜ਼ਿਆਦਾ ਪਾਣੀ ਆ ਚੁੱਕਾ ਹੈ ਅਤੇ ਰੇਲਵੇ ਕਿਸੇ ਤਰ੍ਹਾਂ ਦਾ ਵੀ ਕੋਈ ਰਿਸਕ ਲੈਣਾ ਨਹੀਂ ਚਾਹੁੰਦਾ ਹੈ। ਸਮਝਿਆ ਜਾ ਰਿਹਾ ਹੈ ਕਿ ਰੇਲਵੇ ਜਲੰਧਰ, ਦਿੱਲੀ ਅਤੇ ਦੇਸ਼ ਦੇ ਦੂਸਰੇ ਪ੍ਰਦੇਸ਼ਾਂ ਲਈ ਜਾਣ ਵਾਲੀਆਂ ਰੇਲ ਗੱਡੀਆਂ ਨੂੰ ਹੁਣ ਜੰਮੂ ਤੋਂ ਪਠਾਨਕੋਟ ਅਤੇ ਪਠਾਨਕੋਟ ਤੋਂ ਵਾਇਆ ਅੰਮ੍ਰਿਤਸਰ ਕਰਕੇ ਜਲੰਧਰ ਦੇ ਰਸਤੇ ਦਿੱਲੀ ਅਤੇ ਦੂਸਰੇ ਰਾਜਾਂ ਲਈ ਚਲਾਏਗਾ। ਕੁਝ ਲੋਕਲ ਰੇਲ ਗੱਡੀਆਂ ਨੂੰ ਕੈਂਸਲ ਵੀ ਕੀਤਾ ਜਾ ਸਕਦਾ ਹੈ। ਇਸ ਦੇ ਉਲਟ ਇਸੇ ਚੱਕੀ ਦਰਿਆ ਤੇ ਬਣੇ ਦੂਸਰੇ ਰੇਲਵੇ ਪੁਲਾਂ ਤੋਂ ਗੱਡੀਆਂ ਆਮ ਦੀ ਤਰ੍ਹਾਂ ਆ ਜਾ ਰਹੀਆਂ ਹਨ।
ਕਹਿਣ ਤੋਂ ਭਾਵ ਇਹ ਹੋਇਆ ਕਿ ਜਿਹੜੀਆਂ ਰੇਲ ਗੱਡੀਆਂ ਦੇਸ਼ ਭਰ ਤੋਂ ਜਲੰਧਰ ਹੁੰਦੇ ਹੋਏ ਪਠਾਨਕੋਟ ਦਾਖਲ ਹੋ ਕੇ ਜੰਮੂ ਕਸ਼ਮੀਰ ਵੱਲ ਨਿਕਲਦੀਆਂ ਹਨ, ਉਹਨਾਂ ਗੱਡੀਆਂ ਤੇ ਕੋਈ ਅਸਰ ਨਹੀਂ ਹੋਵੇਗਾ। ਇਹ ਰੇਲ ਗੱਡੀਆਂ ਆਪਣੇ ਨਿਰਧਾਰਿਤ ਰੂਟਾਂ ਮੁਤਾਬਕ ਜਲੰਧਰ ਤੋਂ ਪਠਾਨਕੋਟ ਅਤੇ ਉਸ ਤੋਂ ਬਾਅਦ ਜੰਮੂ ਕਟਰਾ ਵੱਲ ਰੂਟੀਨ ਅਨੁਸਾਰ ਨਿਕਲਣਗੀਆਂ। Nabz Punjab Di ਬਦਲੇ ਮੌਸਮ ਦੀ ਚਾਲ ਚੱਲ ਰਹੇ ਪੰਜਾਬੀਆਂ ਨੂੰ ਸਲਾਹ ਦੇਣਾ ਚਾਹੇਗਾ ਕਿ ਜ਼ਰੂਰੀ ਨਾ ਹੋਵੇ ਤਾਂ ਤੁਹਾਨੂੰ ਪੰਜਾਬ ਤੋਂ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਲਈ ਨਿਕਲਣ ਤੋਂ ਬਚਣਾ ਚਾਹੀਦਾ ਹੈ। ਅਜਿਹਾ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਵਿੱਚ ਪੈ ਰਹੇ ਭਾਰੀ ਮੀਂਹ ਦਾ ਅਸਰ ਵੀ ਪੰਜਾਬ ਤੇ ਹੋਣਾ ਸੁਭਾਵਿਕ ਹੈ। ਪੰਜਾਬ, ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਸੜਕਾਂ ਅਤੇ ਰੇਲ ਮਾਰਗਾਂ ਦੇ ਨਾਲ ਆਪਸ ਵਿੱਚ ਜੁੜੇ ਹੋਏ ਹਨ। ਇਸ ਲਈ ਇਹਨਾਂ ਤਿੰਨਾਂ ਰਾਜਾਂ ਵਿੱਚੋਂ ਕਿਸੇ ਵੀ ਥਾਂ ਤੇ ਲੈਂਡਸਲਾਈਡ ਹੋਣ ਜਾਂ ਫਿਰ ਬੱਦਲ ਫਟਣ ਦੀਆਂ ਘਟਨਾਵਾਂ ਦਾ ਅਸਰ ਤਿੰਨਾਂ ਰਾਜਾਂ ਤੇ ਆਮ ਲੋਕਾਂ ਤੇ ਹੋਣਾ ਆਮ ਜਿਹੀ ਗੱਲ ਹੈ। ਇਸ ਲਈ ਸਾਡੀ ਸਲਾਹ ਹੈ ਕਿ ਇਹ ਸਮਾਂ ਗੈਰ ਜ਼ਰੂਰੀ ਯਾਤਰਾ ਅਤੇ ਅਫਵਾਹਾਂ ਤੋਂ ਬਚਣ ਦਾ ਹੈ। ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਜਾਣ ਵਾਲੀਆਂ ਹਦਾਇਤਾਂ ਦਾ ਪਾਲਣ ਕਰੋ। ਲੋੜ ਪੈਣ ਤੇ ਜ਼ਰੂਰਤਮੰਦਾਂ ਦੀ ਸਹਾਇਤਾ ਕਰੋ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸਬਸਕ੍ਰਾਈਬ ਕਰਨ ਵਾਲੇ ਦਰਸ਼ਕਾਂ ਨੂੰ ਅਗਲੀ ਵੀਡੀਓ ਸਭ ਤੋਂ ਪਹਿਲਾਂ ਉਪਲਬਧ ਹੋਏਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।